ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। Anmol Vichar ਚੈਨਲ ਵਿੱਚ ਆਪ ਸਭ ਦਾ ਸਵਾਗਤ ਹੈ। ਸੰਗਤ ਜੀ, ਆਪਣੀ ਅੱਜ ਦੀ ਇਹ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਆਪ ਜੀ ਦੇ ਚਰਨਾਂ 'ਚ ਬੇਨਤੀ ਆ ਕਿ ਜੇਕਰ ਇਹ ਵੀਡੀਓ ਤੁਹਾਡੇ ਕੋਲ ਆ ਗਈ ਆ, ਤੁਸੀਂ ਸੁਣਨੀ ਸ਼ੁਰੂ ਕਰ ਦਿੱਤੀ ਆ, ਤਾਂ ਕਿਰਪਾ ਕਰਕੇ ਇਹ ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਅੰਤ ਤੱਕ ਪੂਰਾ ਧਿਆਨ ਦੇ ਨਾਲ ਜ਼ਰੂਰ ਸੁਣਿਓ, ਕਿਉਂਕਿ ਅੱਜ ਦੀ ਵੀਡੀਓ ਦੀ ਇਹ ਜਾਣਕਾਰੀ ਆਪ ਜੀ ਦੇ ਬਹੁਤ ਕੰਮ ਆ ਸਕਦੀ ਆ। ਖਾਸ ਕਰਕੇ ਉਹ ਭੈਣ ਭਰਾ ਜਿਨ੍ਹਾਂ ਨੇ ਅਜੇ ਨਵਾਂ-ਨਵਾਂ ਅਧਿਆਤਮਿਕ ਸਫ਼ਰ ਸ਼ੁਰੂ ਕੀਤਾ ਹੈ, ਉਹ ਇਹ ਵੀਡੀਓ ਨੂੰ ਪੂਰਾ ਜ਼ਰੂਰ ਸੁਣਨ, ਕਿਉਂਕਿ ਕਈ ਵਾਰ ਜਾਣੇ ਅਣਜਾਣੇ ਦੇ ਵਿੱਚ ਅਸੀਂ ਕਈ ਮੌਕੇ ਆਪਣੇ ਹੱਥੋਂ ਗਵਾ ਬੈਠਦੇ ਹਾਂ ਜਾਂ ਜਾਣੇ ਅਣਜਾਣੇ ਦੇ ਵਿੱਚ ਸਾਡੇ ਕੋਲੋਂ ਕਈ ਗਲਤੀਆਂ ਹੋ ਜਾਂਦੀਆਂ ਨੇ। ਸੋ ਇਸ ਕਰਕੇ ਇਹ ਵੀਡੀਓ ਨੂੰ ਪੂਰਾ ਧਿਆਨ ਦੇ ਨਾਲ ਜ਼ਰੂਰ ਸੁਣਨਾ ਅਤੇ ਜੇ ਵੀਡੀਓ ਦੀ ਜਾਣਕਾਰੀ ਆਪ ਜੀ ਨੂੰ ਚੰਗੀ ਲੱਗੀ, ਫਿਰ ਇਹਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰ ਦੇਣਾ, ਤਾਂ ਜੋ ਇਹ ਮੈਸੇਜ ਹੋਰ ਵੀ ਭੈਣ ਭਰਾਵਾਂ ਤੱਕ ਪਹੁੰਚ ਸਕੇ, ਕਿਸੇ ਹੋਰ ਦਾ ਵੀ ਭਲਾ ਹੋ ਸਕੇ। ਕਿਉਂਕਿ ਅੱਜ ਦੀ ਵੀਡੀਓ ਦੇ ਵਿੱਚ ਆਪਾਂ ਅੰਮ੍ਰਿਤ ਵੇਲੇ ਦੀ ਤਾਕਤ ਅਤੇ ਅੰਮ੍ਰਿਤ ਵੇਲੇ ਦੇ ਗੁੱਝੇ ਭੇਦਾਂ ਬਾਰੇ ਗੱਲ ਕਰਨੀ ਆ। ਸੰਗਤ ਜੀ, ਕਮਾਈ ਵਾਲੇ ਸੰਤ ਮਹਾਂਪੁਰਖ ਜੀ ਸਾਨੂੰ ਇੱਕ ਗੱਲ ਵਾਰ-ਵਾਰ ਸਮਝਾਉਂਦੇ ਆ ਕਿ ਭਾਈ ਅੰਮ੍ਰਿਤ ਵੇਲੇ ਉੱਠੋ, ਉੱਠ ਕੇ ਨਾਮ ਜਪੋ। ਕਿਉਂਕਿ ਅੰਮ੍ਰਿਤ ਵੇਲੇ ਉੱਠਣਾ, ਉੱਠ ਕੇ ਭਜਨ ਬੰਦਗੀ ਕਰਨੀ, ਨਾਮ ਜਪਣਾ, ਇਹ ਸਾਡੇ guru ਸਾਹਿਬਾਨਾਂ ਦਾ ਸਾਡੇ ਲਈ ਹੁਕਮ ਆ, ਸਾਡੇ ਪਰਮਪਿਤਾ ਪਰਮਾਤਮਾ ਜੀ ਦਾ ਸਾਡੇ ਲਈ ਹੁਕਮ ਆ। ਤੇ ਜੇ ਫਿਰ ਆਪਣੇ guru ਦੀ ਖੁਸ਼ੀ ਹਾਸਲ ਕਰਨੀ ਆ, ਤਾਂ ਫਿਰ ਉਹਨਾਂ ਦੇ ਇਸ ਹੁਕਮ ਨੂੰ ਮੰਨਣਾ ਪੈਣਾ ਹੈ। ਪਰ ਕਈ ਭੈਣ ਭਰਾ ਕਹਿੰਦੇ ਵੀ ਅਸੀਂ ਤਾਂ ਬਹੁਤ ਕੋਸ਼ਿਸ਼ਾਂ ਕਰਦੇ ਆ, ਪਰ ਫਿਰ ਵੀ ਸਾਡੇ ਤੋਂ ਇਸ ਵੇਲੇ ਦੇ ਵਿੱਚ ਉੱਠਿਆ ਹੀ ਨਹੀਂ ਜਾਂਦਾ। ਅਸੀਂ ਰਾਤ ਨੂੰ ਅਲਾਰਮ ਲਗਾ ਕੇ ਸੌਂਦੇ ਆ, ਅਸੀਂ ਘਰ ਦੇ ਜੀਆਂ ਨੂੰ ਵੀ ਕਹਿ ਕੇ ਸੌਂਦੇ ਆ ਕਿ ਸਾਨੂੰ ਸਵੇਰੇ ਤਿੰਨ ਤੋਂ ਲੈ ਕੇ ਪੰਜ ਦੇ ਵਿਚਕਾਰ ਉਠਾ ਦੇਣਾ, ਅਤੇ ਸਾਡੇ ਘਰ ਦੇ ਜੀ ਸਾਨੂੰ ਸਵੇਰੇ ਸਵੇਰ ਉਠਾਉਂਦੇ ਵੀ ਆ। ਉਹ ਬਹੁਤ ਕੋਸ਼ਿਸ਼ ਕਰਦੇ ਆ ਸਾਨੂੰ ਉਠਾਉਣ ਦੀ, ਪਰ ਕੀ ਕਰੀਏ, ਸਾਡੇ ਤੋਂ ਹੀ ਉੱਠਿਆ ਨਹੀਂ ਜਾਂਦਾ। ਕਹਿੰਦੇ ਅੰਮ੍ਰਿਤ ਵੇਲੇ ਦੇ ਵਿੱਚ ਸਾਨੂੰ ਬਹੁਤ ਗੂੜ੍ਹੀ ਬੜੀ ਸੋਹਣੀ ਨੀਂਦ ਆਉਂਦੀ ਆ ਕਿ ਅਸੀਂ ਚਾਹ ਕੇ ਵੀ ਉੱਠ ਨਹੀਂ ਪਾਉਂਦੇ, ਆਪਣਾ ਬਿਸਤਰ ਨਹੀਂ ਛੱਡ ਪਾਉਂਦੇ। ਕਈ ਕਹਿੰਦੇ ਵੀ ਸਾਨੂੰ ਸਵੇਰੇ ਸਵੇਰ ਬਹੁਤ ਜ਼ਿਆਦਾ ਆਲਸ, ਨੀਂਦ ਘੇਰਾ ਪਾਉਂਦੀ ਆ, ਇਸ ਕਰਕੇ ਭਾਵੇਂ ਸਾਡੇ ਲਾਗੇ ਅਲਾਰਮ ਦੀ ਘੰਟੀ ਵੱਜੀ ਜਾਵੇ, ਭਾਵੇਂ ਘਰ ਦੇ ਜੀ ਆਵਾਜ਼ਾਂ ਮਾਰੀ ਜਾਣ, ਸਾਡੇ ਤੇ ਕੋਈ ਅਸਰ ਨਹੀਂ ਹੁੰਦਾ, ਅਸੀਂ ਤਾਂ ਸੁੱਤੇ ਰਹਿੰਦੇ ਆ ਅਤੇ ਸਾਨੂੰ ਜਾਗ ਆਉਂਦੀ ਆ ਸੂਰਜ ਚੜ੍ਹਨ ਤੋਂ ਬਾਅਦ ਜਾਂ ਫਿਰ ਅੰਮ੍ਰਿਤ ਵੇਲਾ ਲੰਘਣ ਤੋਂ ਬਾਅਦ। ਦੂਜੇ ਪਾਸੇ ਕਈ ਭੈਣ ਭਰਾ ਇੱਦਾਂ ਦੇ ਵੀ ਆ ਜੋ ਕਹਿੰਦੇ ਵੀ ਸਾਨੂੰ ਕਿਸੇ ਅਲਾਰਮ ਦੀ ਲੋੜ ਨਹੀਂ ਪੈਂਦੀ, ਸਾਨੂੰ ਕਿਸੇ ਨੂੰ ਆਵਾਜ਼ ਮਾਰਨ ਦੀ ਲੋੜ ਨਹੀਂ ਪੈਂਦੀ, ਸਾਨੂੰ ਤਾਂ ਆਪਣੇ ਆਪ ਹੀ ਰਾਤ ਦੋ ਤੋਂ ਲੈ ਕੇ ਪੰਜ ਦੇ ਵਿਚਕਾਰ ਜਾਗ ਆ ਜਾਂਦੀ ਆ। ਕਈ ਭੈਣ ਭਰਾ ਕਹਿੰਦੇ ਵੀ ਅਸੀਂ ਕੋਈ ਕਿਰਿਆ ਸੋਧਣ ਦੇ ਲਈ ਹਰ ਰੋਜ਼ ਇਸ ਸਮੇਂ ਦੇ ਵਿੱਚ ਉੱਠਦੇ ਆ। ਕਈ ਭੈਣ ਭਰਾ ਕਹਿੰਦੇ ਵੀ ਦੋ ਤੋਂ ਪੰਜ ਦੇ ਵਿੱਚ ਸਾਨੂੰ ਪਿਆਸ ਲੱਗਦੀ ਆ, ਅਸੀਂ ਪਾਣੀ ਪੀਣ ਦੇ ਲਈ ਉੱਠਦੇ ਆ। ਕਈ ਭੈਣ ਭਰਾ ਕਹਿੰਦੇ ਵੀ ਅਸੀਂ ਤਬਕ ਕੇ ਉੱਠ ਜਾਂਦੇ ਆ, ਕਈ ਕਹਿੰਦੇ ਅਸੀਂ ਡਰ ਕੇ ਉੱਠ ਜਾਂਦੇ ਆ, ਕਈ ਕਹਿੰਦੇ ਸਾਨੂੰ ਸਰਦੀ ਗਰਮੀ ਦਾ ਅਹਿਸਾਸ ਹੁੰਦਾ। ਮਤਲਬ ਆਨੇ ਬਹਾਨੇ ਉਹਨਾਂ ਨੂੰ ਜਾਗ ਜ਼ਰੂਰ ਆਉਂਦੀ ਆ, ਪਰ ਉਹ ਕਹਿੰਦੇ ਕਿ ਅਸੀਂ ਟਾਈਮ ਦੇਖ ਕੇ ਜਾਂ ਫਿਰ ਜਿਹੜਾ ਕੰਮ ਕਰਨ ਦੇ ਲਈ ਉੱਠੇ ਸਾਂ ਉਹ ਕੰਮ ਕਰਕੇ ਫਿਰ ਤੋਂ ਸੌਂ ਜਾਂਦੇ ਆ, ਕਿਉਂਕਿ ਅਸੀਂ ਸੋਚਦੇ ਆ, ਉਹ ਕਹਿੰਦੇ ਅਸੀਂ ਸੋਚਦੇ ਆ ਕਿ ਅੱਧੀ ਰਾਤ ਨੂੰ ਉੱਠ ਕੇ ਕੀ ਕਰਨਾ ਹੈ। ਪਰ ਸੰਗਤ ਜੀ, ਇਹ ਟਾਈਮ ਅੰਮ੍ਰਿਤ ਵੇਲੇ ਦਾ ਹੈ। ਇਹ ਵੇਲਾ ਬਹੁਤ ਪਾਵਰਫੁਲ ਵੇਲਾ ਹੈ, ਬਹੁਤ ਕੀਮਤੀ ਵੇਲਾ ਹੈ। ਇਹ ਅੱਧੀ ਰਾਤ ਨਹੀਂ ਆ। ਇਸ ਵੇਲੇ ਨੂੰ ਕਈ ਲੋਕ ਤਰਸਦੇ ਆ, ਜਿਨ੍ਹਾਂ ਨੂੰ ਇਸ ਵੇਲੇ ਦੀ ਅਹਿਮੀਅਤ ਦਾ, ਇਸ ਵੇਲੇ ਦੀ ਤਾਕਤ ਦਾ ਪਤਾ ਹੈ। ਪਰ ਜਿਨ੍ਹਾਂ ਨੂੰ ਨਹੀਂ ਪਤਾ, ਉਹ ਜਾਣੇ ਅਣਜਾਣੇ ਦੇ ਵਿੱਚ ਜਾਗ ਆਉਣ ਦੇ ਬਾਵਜੂਦ ਵੀ ਫਿਰ ਤੋਂ ਸੌਣ ਦੀ ਗਲਤੀ ਕਰ ਬੈਠਦੇ ਆ। ਪਰ ਮਹਾਂਪੁਰਖ ਜੀ ਕਹਿੰਦੇ ਯਾਦ ਰੱਖਿਓ, ਇਸ ਵੇਲੇ ਦੇ ਵਿੱਚ ਉਹਨਾਂ ਨੂੰ ਹੀ ਜਾਗ ਆਉਂਦੀ ਆ ਜਿਨ੍ਹਾਂ ਦੇ ਉੱਤੇ ਮੇਰੇ ਸਤਿਗੁਰ ਸੱਚੇ ਪਾਤਸ਼ਾਹ ਜੀ ਬੜੇ ਨਿਹਾਲ ਹੁੰਦੇ ਆ, ਬੜੇ ਖੁਸ਼ ਹੁੰਦੇ ਆ। ਉਹਨਾਂ ਨੂੰ ਆਪ ਉਠਾ ਕੇ ਉਹਨਾਂ ਦੀਆਂ ਝੋਲੀਆਂ ਭਰਨੀਆਂ ਚਾਹੁੰਦੇ ਨੇ, ਇਸ ਕਰਕੇ ਉਹਨਾਂ ਨੂੰ ਆਨੇ ਬਹਾਨੇ ਜਾਗ ਆਉਂਦੀ ਆ। ਪਰ ਉਹ ਅੱਗੋਂ ਕੀ ਕਰਦੇ ਆ ਕਿ ਉਹ ਇਸ ਸੰਕੇਤ ਨੂੰ ਸਮਝਦੇ ਹੀ ਨਹੀਂ ਆ। ਮਹਾਂਪੁਰਖ ਜੀ ਕਹਿੰਦੇ ਜਦੋਂ ਵੀ ਇਸ ਵੇਲੇ ਦੇ ਵਿੱਚ ਜਾਗ ਆਵੇ, ਵੇਲਾ ਵਕਤ ਨਾ ਵਿਚਾਰੋ, ਬਸ ਉੱਠ ਕੇ ਨਾਮ ਜਪਣਾ ਸ਼ੁਰੂ ਕਰ ਦਿਓ, ਗੁਰੂ ਮੰਤਰ ਜਪੋ, ਮੂਲ ਮੰਤਰ ਜਪੋ, ਜਾਂ ਫਿਰ ਤੁਸੀਂ ਕਿਸੇ ਵੀ ਧਰਮ ਦੇ ਵਿੱਚ ਹੋ, ਜਿਸ ਵੀ ਨਾਮ ਦੇ ਨਾਲ ਆਪਣੇ ਪਰਮਪਿਤਾ ਪਰਮਾਤਮਾ ਜੀ ਨੂੰ ਯਾਦ ਕਰਦੇ ਹੋ, ਭਾਵੇਂ ਰਾਮ ਰਾਮ ਕਰਦੇ ਹੋ, ਅੱਲਾ ਅੱਲਾ ਕਰਦੇ ਹੋ, ਰਾਧੇ ਰਾਧੇ ਕਰਦੇ ਹੋ, ਜਿਸ ਵੀ ਨਾਮ ਦੇ ਨਾਲ ਆਪਣੇ ਪਰਮਪਿਤਾ ਪਰਮਾਤਮਾ ਨੂੰ, ਆਪਣੇ guru ਨੂੰ, ਇਸ਼ਟ ਨੂੰ ਯਾਦ ਕਰਦੇ ਹੋ, ਬਸ ਇਹ ਵੇਲਾ ਸੰਭਾਲ ਲਓ, ਇਸ ਵੇਲੇ ਦੇ ਵਿੱਚ ਨਾਮ ਜਪ ਲਓ, ਬੇੜਾ ਪਾਰ ਹੋ ਜਾਵੇਗਾ। ਪਰਮਪਿਤਾ ਪਰਮਾਤਮਾ ਜੀ ਸਾਡੇ ਬਹੁਤ ਨੇੜੇ ਹੁੰਦੇ ਆ। ਸਾਡੀ ਥੋੜ੍ਹੀ ਜਿਹੀ ਕੀਤੀ ਮਿਹਨਤ ਵੀ ਬਹੁਤ ਰੰਗ ਭਾਗ ਲੈ ਆਉਂਦੀ ਆ। ਭਾਵ ਕਿ ਇਸ ਵੇਲੇ ਦੇ ਵਿੱਚ ਉੱਠ ਕੇ ਜਦੋਂ ਅਸੀਂ ਨਾਮ ਜਪਦੇ ਆ ਤਾਂ ਬਹੁਤ ਛੇਤੀ ਸਾਡਾ ਮਨ guru ਚਰਨਾਂ ਦੇ ਨਾਲ ਜੁੜ ਸਕਦਾ ਹੈ, ਕਿਉਂਕਿ ਸਾਰਾ ਵੇਲਾ, ਕਿਉਂਕਿ ਇਹ ਸਮਾਂ ਬਹੁਤ ਸ਼ਾਂਤ ਪਵਿੱਤਰ ਸਮਾਂ ਹੁੰਦਾ ਹੈ, ਕਿਉਂਕਿ ਇਸ ਵੇਲੇ ਦੇ ਵਿੱਚ ਉਹੀ ਉੱਠਦੇ ਨੇ ਜੋ ਭਜਨ ਬੰਦਗੀ ਕਰਦੇ ਆ। ਪੂਰਾ ਵਾਤਾਵਰਨ ਰੂਹਾਨੀਅਤ ਦੇ ਨਾਲ ਭਰਿਆ ਹੁੰਦਾ ਏ। ਸੋ ਇਸ ਵੇਲੇ ਦੇ ਵਿੱਚ ਜੋ ਵੀ ਉੱਠਦਾ ਏ, ਉਹਦਾ ਮਨ ਆਪਣੇ ਆਪ ਹੀ guru ਨਾਲ ਜੁੜਦਾ ਹੈ। ਸੋ ਇਸ ਵੇਲੇ ਦੇ ਵਿੱਚ ਜੇ ਤਾਂ ਆਪਣੇ ਆਪ ਜਾਗ ਆਉਂਦੀ ਹੈ ਤਾਂ ਬਹੁਤ ਵੱਡੇ ਭਾਗ ਨੇ ਤੁਹਾਡੇ।
ਆਪਣੇ ਆਪ ਨੂੰ ਵੱਡੇ ਕਰਮਾਂ ਵਾਲੇ ਸਮਝਿਆ ਕਰੋ ਅਤੇ guru ਦਾ ਸ਼ੁਕਰਾਨਾ ਕਰੋ ਕਿ ਸਤਿਗੁਰ ਸੱਚੇ ਪਾਤਸ਼ਾਹ ਤੁਹਾਡਾ ਸ਼ੁਕਰ ਆ, ਸ਼ੁਕਰ ਆ ਕਿ ਤੁਸੀਂ ਮੈਨੂੰ ਚੁਣਿਆ, ਤੁਸੀਂ ਮੈਨੂੰ ਇਹ ਵੇਲਾ ਬਖਸ਼ਿਆ। ਇਹ ਵੇਲੇ ਦੇ ਲਈ ਮਾਲਕ ਦਾ ਸ਼ੁਕਰਾਨਾ ਕਰੋ। ਜਦੋਂ ਹੀ ਜਾਗ ਆਉਂਦੀ ਹੈ ਨਾ, ਸਭ ਤੋਂ ਪਹਿਲਾਂ ਇਹੋ ਕਹੋ ਕਿ ਮਾਲਕਾ ਤੇਰਾ ਸ਼ੁਕਰ ਆ, ਸ਼ੁਕਰ ਆ ਕਿ ਤੁਸੀਂ ਇਹ ਵੇਲੇ ਦੇ ਵਿੱਚ ਮੈਨੂੰ ਉਠਾ ਲਿਆ। ਤੇ ਜਿਨ੍ਹਾਂ ਤੋਂ ਇਸ ਵੇਲੇ ਦੇ ਵਿੱਚ ਨਹੀਂ ਉੱਠਿਆ ਜਾਂਦਾ, ਉਹ ਹਰ ਰੋਜ਼ ਰਾਤ ਨੂੰ ਸੌਣ ਤੋਂ ਪਹਿਲਾਂ ਆਪਣੇ ਸਤਿਗੁਰੂ ਸੱਚੇ ਪਾਤਸ਼ਾਹ ਜੀ ਦੇ ਅੱਗੇ ਅਰਜ਼ੀ ਲਾ ਕੇ ਸੌਵੋ। ਮਹਾਂਪੁਰਖ ਜੀ ਕਹਿੰਦੇ ਲਾਈਨ ਦੇ ਵਿੱਚ ਲੱਗੇ ਹੋਵਾਂਗੇ ਤਾਂ ਇੱਕ ਨਾ ਇੱਕ ਦਿਨ ਵਾਰੀ ਜ਼ਰੂਰ ਆਵੇਗੀ। ਭਾਵ ਕਿ ਰੋਜ਼-ਰੋਜ਼ ਅਰਦਾਸਾਂ ਬੇਨਤੀਆਂ ਕਰਾਂਗੇ, ਬੇਨਤੀਆਂ ਕਰਾਂਗੇ ਤਾਂ ਇੱਕ ਨਾ ਇੱਕ ਦਿਨ ਤਾਂ ਸੁਣੀ ਜਾਵੇਗੀ ਨਾ। ਸੋ ਰਾਤ ਨੂੰ ਸੌਣ ਤੋਂ ਪਹਿਲਾਂ ਮੂਲ ਮੰਤਰ, ਗੁਰਮੰਤਰ, ਕੀਰਤਨ ਸੋਹਿਲਾ ਸਾਹਿਬ ਜੀ ਦੀ ਬਾਣੀ ਦਾ ਪਾਠ ਕਰਕੇ ਸੌਵੋ। ਦਿਨ ਭਰ ਦੇ ਵਿੱਚ ਜੋ ਵੀ ਮਾਲਕ ਨੇ ਤੁਹਾਡੇ ਤੇ ਕਿਰਪਾ ਕੀਤੀ, ਜੋ ਵੀ ਤੁਹਾਡੇ ਕਾਰਜ ਸਵਾਰੇ, ਜੋ ਵੀ ਕੰਮਕਾਰ ਤੁਸੀਂ ਕੀਤੇ, ਸਭ ਦੇ ਲਈ ਮਾਲਕ ਦਾ ਸ਼ੁਕਰਾਨਾ ਕਰੋ ਕਿ ਮਾਲਕਾ ਤੇਰਾ ਸ਼ੁਕਰ ਆ, ਸ਼ੁਕਰ ਆ, ਤੁਹਾਡੀ ਕਿਰਪਾ ਦੇ ਨਾਲ ਮੈਨੂੰ ਰੋਟੀ ਮਿਲੀ, ਤੁਹਾਡੀ ਕਿਰਪਾ ਦੇ ਨਾਲ ਮੈਂ ਖਾਧੀ, ਤੁਹਾਡੀ ਕਿਰਪਾ ਦੇ ਨਾਲ ਹੀ ਖਾਧੀ ਹੋਈ ਰੋਟੀ ਮੈਨੂੰ ਪਚੀ, ਤੁਹਾਡੀ ਕਿਰਪਾ ਦੇ ਨਾਲ ਹੀ ਇਹ ਮੈਨੂੰ ਕਿਰਤ ਮਿਲੀ ਆ, ਤੁਹਾਡੀ ਕਿਰਪਾ ਦੇ ਨਾਲ ਹੀ ਮੈਂ ਇਹ ਕਿਰਤ ਨੂੰ ਕਰਕੇ ਕਮਾਈ ਕਰ ਰਿਹਾ ਹਾਂ, ਤੁਹਾਡਾ ਸ਼ੁਕਰ ਆ। ਹੇ ਵਾਹਿਗੁਰੂ ਜੀ, ਤੁਸੀਂ ਇਹ ਸੋਹਣਾ ਸਰੀਰ ਦਿੱਤਾ ਏ, ਇਹਦੇ ਲਈ ਤੁਹਾਡਾ ਸ਼ੁਕਰ। ਮਾਲਕਾ ਤੁਸੀਂ ਮੈਨੂੰ ਪਹਿਨਣ ਨੂੰ ਸੋਹਣੇ ਕੱਪੜੇ ਦਿੱਤੇ ਆ, ਤੁਹਾਡਾ ਸ਼ੁਕਰ। ਮਾਲਕਾ ਤੁਸੀਂ ਮੈਨੂੰ ਇੰਨਾ ਸੋਹਣਾ ਘਰ ਦਿੱਤਾ, ਇੰਨਾ ਸੋਹਣਾ ਪਰਿਵਾਰ ਦਿੱਤਾ, ਕਾਰੋਬਾਰ ਦਿੱਤਾ, ਮਤਲਬ ਇੱਕ ਇੱਕ ਚੀਜ਼ ਦੇ ਲਈ ਮਾਲਕ ਦਾ ਸ਼ੁਕਰਾਨਾ ਕਰੋ। ਤੇ ਜੋ ਜਾਣੇ ਅਣਜਾਣੇ ਦੇ ਵਿੱਚ ਗਲਤੀਆਂ ਹੋਈਆਂ ਉਹਨਾਂ ਦੀ ਮਾਫੀ ਮੰਗੋ। ਕਈ ਭੈਣ ਭਰਾ ਕਹਿ ਦਿੰਦੇ ਵੀ ਅਸੀਂ ਤਾਂ ਕੋਈ ਗਲਤੀ ਕੀਤੀ ਨਹੀਂ, ਸਾਡੇ ਤੋਂ ਤਾਂ ਕੋਈ ਭੁੱਲ ਹੋਈ ਨਹੀਂ। ਪਰ ਯਾਦ ਰੱਖਿਓ, ਦਿਨ ਭਰ ਦੇ ਵਿੱਚ ਜਾਣੇ ਅਣਜਾਣੇ ਦੇ ਵਿੱਚ ਪਤਾ ਨਹੀਂ ਅਸੀਂ ਕਿੰਨੇ ਕੁ ਪਾਪ ਕਰਦੇ ਹਾਂ, ਕਿੰਨੇ ਗੁਨਾਹ ਕਰਦੇ ਹਾਂ, ਕਿੰਨੀਆਂ ਗਲਤੀਆਂ ਕਰਦੇ ਹਾਂ, ਕਿੰਨਿਆਂ ਦਾ ਦਿਲ ਅਸੀਂ ਜਾਣੇ ਅਣਜਾਣੇ ਦੇ ਵਿੱਚ ਦੁਖਾ ਬੈਠਦੇ ਹਾਂ। ਸੋ ਗਲਤੀਆਂ ਹੋ ਜਾਂਦੀਆਂ ਨੇ। ਰਾਤ ਨੂੰ ਸੌਣ ਤੋਂ ਪਹਿਲਾਂ ਕੀਤੀਆਂ ਹੋਈਆਂ ਗਲਤੀਆਂ ਗੁਨਾਹਾਂ ਦੀ ਮਾਫੀ ਮੰਗੋ, ਦਿੱਤੀਆਂ ਹੋਈਆਂ ਦਾਤਾਂ ਦਾ ਸ਼ੁਕਰਾਨਾ ਕਰੋ ਅਤੇ ਅੰਮ੍ਰਿਤ ਵੇਲੇ ਦੀ ਦਾਤ ਮੰਗੋ। ਅੰਮ੍ਰਿਤ ਵੇਲੇ ਦੀ ਮੰਗ ਰੱਖੋ ਮਹਾਰਾਜ ਦੇ ਅੱਗੇ, ਅਰਜੀ ਲਾ ਕੇ ਸੌਵੋ, ਬੇਨਤੀਆਂ ਕਰ ਕਰਕੇ ਸੌਂ, ਤਾਂ ਫਿਰ ਵੇਖਿਓ ਤੁਹਾਨੂੰ ਅੰਮ੍ਰਿਤ ਵੇਲੇ ਦੇ ਵਿੱਚ ਆਪੇ ਹੀ ਜਾਗ ਆਵੇਗੀ। ਮਾਲਕ ਨੇ ਆਪੇ ਆਵਾਜ਼ ਮਾਰ ਕੇ ਉਠਾ ਲੈਣਾ, ਬਾਂਹ ਫੜ ਕੇ ਉਠਾ ਲੈਣਾ। ਫਿਰ ਕੋਈ ਆਲਸ, ਕੋਈ ਨੀਂਦ ਤੁਹਾਡੇ ਤੇ ਆਪਣਾ ਪ੍ਰਭਾਵ ਨਹੀਂ ਪਾ ਪਾਵੇਗੀ। ਕਲਯੁਗ ਦਾ ਕੋਈ ਵੀ ਪ੍ਰਭਾਵ ਤੁਹਾਡੇ ਨਹੀਂ ਚੱਲੇਗਾ, ਕਿਉਂਕਿ ਸੰਗਤ ਜੀ ਅੰਮ੍ਰਿਤ ਵੇਲੇ ਦਾ ਜੋ ਵੇਲਾ ਹੈ ਨਾ, ਇਹ ਬਹੁਤ ਪਾਵਰਫੁੱਲ ਵੇਲਾ ਹੈ। ਇਹਦੀ ਤਾਕਤ, ਇਹਦੀ ਪਾਵਰ ਦਾ ਸਾਨੂੰ ਨਹੀਂ ਪਤਾ, ਪਰ ਕਲਯੁਗ ਨੂੰ ਪੂਰਾ ਪਤਾ ਹੈ। ਇਸੇ ਕਰਕੇ ਨਾ ਕਲਯੁਗ ਪੂਰਾ ਪ੍ਰਭਾਵ ਪਾਉਂਦਾ ਹੈ ਸਾਡੇ ਤੇ। ਆਲਸ ਦੀ ਚਾਦਰ ਸੁੱਟਦਾ ਏ, ਨੀਂਦ ਦੀ ਚਾਦਰ ਸੁੱਟਦਾ ਏ। ਜੇ ਉਹ ਚਾਦਰ ਨੂੰ ਪਾੜ ਕੇ ਕਈ ਉੱਠ ਪੈਂਦੇ, ਨਾਮ ਜਪਣ ਬੈਠ ਜਾਂਦੇ ਆ, ਉਹਨਾਂ ਦੇ ਮਨ ਦੇ ਵਿੱਚ ਭੈੜੇ ਭੈੜੇ ਖਿਆਲ ਲੈ ਕੇ ਆਉਂਦਾ ਏ। ਮਤਲਬ ਇਹ ਕਲਯੁਗ ਨੇ ਆਪਣਾ ਕੰਮ ਕਰੀ ਜਾਣਾ ਏ, ਪਰ ਤੁਸੀਂ ਨਾਮ ਜਪਦੇ ਰਹੋ, ਡਟੇ ਰਹੋ। ਜਦੋਂ ਆਪਾਂ ਪਾਠ ਕਰਨ ਬੈਠਦੇ ਹਾਂ, ਨਾਮ ਜਪਣ ਬੈਠਦੇ ਹਾਂ, ਤਾਂ ਪਹਿਲੇ ਪੰਜ ਮਿੰਟ ਨਾ ਪੂਰਾ ਜ਼ੋਰ ਪੈਂਦਾ ਹੈ। ਸਾਡੇ ਮਨ ਅੰਦਰ ਕਈ ਤਰ੍ਹਾਂ ਦੇ ਚੰਗੇ ਮਾੜੇ ਖਿਆਲ ਆਉਂਦੇ ਆ, ਪਰ ਤੁਸੀਂ ਥੋੜ੍ਹਾ ਜਿਹਾ ਉੱਚੀ ਆਵਾਜ਼ ਦੇ ਵਿੱਚ ਗੁਰਮੰਤਰ ਜਪਦੇ ਰਹਿਣਾ, ਉਨੀ ਕੁ ਆਵਾਜ਼ ਰੱਖਣਾ ਕਿ ਤੁਹਾਡੀ ਰਸਨਾ ਬੋਲੇ, ਤੁਹਾਡੇ ਕੰਨ ਸੁਣਨ। ਸੋ ਸੰਗਤ ਜੀ, ਮੁੱਕਦੀ ਗੱਲ ਇਹ ਆ ਕਿ ਅੰਮ੍ਰਿਤ ਵੇਲੇ ਉੱਠੋ, ਉੱਠਣ ਦੀ ਕੋਸ਼ਿਸ਼ ਕਰੋ। ਤੁਸੀਂ ਕੋਸ਼ਿਸ਼ ਕਰੋਗੇ ਤਾਂ ਵਾਹਿਗੁਰੂ ਜੀ ਕਿਰਪਾ ਜ਼ਰੂਰ ਕਰਨਗੇ। ਰਾਤ ਨੂੰ ਅਲਾਰਮ ਲਗਾ ਕੇ ਸੌਵੋ, ਘਰ ਦੇ ਜੀਆਂ ਨੂੰ ਕਹਿ ਕੇ ਸੌਵੋ ਕਿ ਮੈਨੂੰ ਉਠਾ ਦੇਣਾ। ਤੇ ਸਭ ਤੋਂ ਵੱਡੀ ਗੱਲ, ਗੁਰੂ ਨਾਨਕ ਪਾਤਸ਼ਾਹ ਜੀ ਦੇ ਚਰਨਾਂ ਦੇ ਵਿੱਚ, ਗੁਰੂ ਰਾਮਦਾਸ ਮਹਾਰਾਜ ਜੀ ਦੇ ਚਰਨਾਂ ਦੇ ਵਿੱਚ ਅਰਦਾਸ ਬੇਨਤੀ ਕਰਕੇ ਸੌਵੋ, ਕਿਉਂਕਿ ਉਹਨਾਂ ਦੀ ਕਿਰਪਾ ਦੇ ਨਾਲ ਹੀ ਉੱਠਿਆ ਜਾ। ਅਤੇ ਜਦੋਂ ਵੀ ਜਾਗ ਆ ਜਾਂਦੀ ਆ, ਫਿਰ ਇਹ ਨਾ ਵੇਖੋ ਵੀ ਅਜੇ ਤਿੰਨ ਨਹੀਂ ਵੱਜੇਗੇ, ਤਿੰਨ ਤੋਂ ਪਹਿਲਾਂ ਜਾਗ ਆ ਗਈ ਆ ਨਾ, ਤਾਂ ਉੱਠ ਕੇ ਬੈਠ ਜਾਓ, guru guru ਜਪੋ, ਵਾਹਿਗੁਰੂ ਵਾਹਿਗੁਰੂ, ਮੂਲ ਮੰਤਰ ਜਪ ਲਓ, ਜਿਵੇਂ ਵੀ ਤੁਹਾਨੂੰ ਚੰਗਾ ਲੱਗਦਾ, ਜੋ ਨਾਮ ਤੁਹਾਨੂੰ ਚੰਗਾ ਲੱਗਦਾ, ਜਿੱਥੇ ਤੁਹਾਡਾ ਮਨ ਟਿਕਦਾ, ਬਸ ਜਪੀ ਚੱਲੋ, ਕਿਉਂਕਿ ਇਹ ਜਪੇ ਹੋਏ ਨੇ ਹੀ ਪਾਰ ਉਤਾਰਾ ਕਰਨਾ ਹੈ। ਨਾਮ ਜਪੇ ਤੋਂ ਬਿਨਾਂ ਸਾਡਾ ਛੁਟਕਾਰਾ ਨਹੀਂ ਹੋਣਾ। ਇਸ ਕਰਕੇ ਨਾਮ ਨੂੰ ਹਮੇਸ਼ਾ ਅੱਗੇ ਰੱਖੋ। ਘਰ ਗ੍ਰਹਿਸਤੀ ਦੀਆਂ ਜ਼ਿੰਮੇਵਾਰੀਆਂ ਵੀ ਨਿਭਾਉਣੀਆਂ ਨੇ, ਪਰਿਵਾਰ ਦੀਆਂ ਜ਼ਿੰਮੇਵਾਰੀਆਂ ਵੀ ਨਿਭਾਉਣੀਆਂ ਨੇ, ਪਰ ਸਭ ਤੋਂ ਵੱਡੀ, ਸਭ ਤੋਂ ਪਹਿਲੀ ਜ਼ਿੰਮੇਵਾਰੀ ਆ ਸਾਡੇ ਪਰਮਪਿਤਾ ਪਰਮਾਤਮਾ ਜੀ ਦੇ ਪ੍ਰਤੀ, ਜਿਨ੍ਹਾਂ ਨੇ ਸਾਨੂੰ ਜਨਮ ਦੇ ਕੇ ਇਹ ਧਰਤੀ ਤੇ ਭੇਜਿਆ, ਸਾਨੂੰ ਇੱਕ ਮੌਕਾ ਦਿੱਤਾ ਹੈ। ਆਪਣੇ ਪਿਛਲੇ ਮਾੜੇ ਕਰਮ, ਦੁਨਿਆਵੀ ਕੰਮ ਧੰਦੇ ਕਰਨੇ ਤੁਹਾਡੇ ਲਈ ਬਹੁਤ ਸੌਖੇ ਹੋ ਜਾਣਗੇ ਅਤੇ ਤੁਹਾਡੇ ਕੀਤੇ ਹੋਏ ਹਰ ਕੰਮ ਦੇ ਵਿੱਚ ਬਰਕਤ ਵੀ ਪਵੇਗੀ। ਇੰਨੀ ਤਾਕਤ ਹੈ ਅੰਮ੍ਰਿਤ ਵੇਲੇ ਦੇ ਵਿੱਚ ਜਪੇ ਹੋਏ ਨਾਮ ਦੀ, ਕੀਤੀ ਹੋਈ ਭਜਨ ਬੰਦਗੀ ਦੀ, ਕਿਉਂਕਿ ਇਹ ਨਾਮ, ਇਹ ਭਜਨ ਬੰਦਗੀ ਸਾਡੇ ਮਨ ਨੂੰ ਸਾਰਾ ਦਿਨ ਸ਼ਾਂਤ ਰੱਖਦੀ ਹੈ, ਚੜ੍ਹਦੀ ਕਲਾ ਦੇ ਵਿੱਚ ਰੱਖਦੀ ਆ, ਸਮਝੋ ਸਾਨੂੰ ਇੱਕ ਪਾਵਰ ਮਿਲ ਜਾਂਦੀ ਆ। ਸੋ ਸੰਗਤ ਜੀ, ਆਸ ਕਰਦੇ ਹਾਂ ਕਿ ਅੱਜ ਦੀ ਇਹ ਵੀਡੀਓ ਤੁਹਾਨੂੰ ਚੰਗੀ ਲੱਗੀ ਹੋਵੇਗੀ। ਵੀਡੀਓ ਚੰਗੀ ਲੱਗੀ ਆ ਤਾਂ ਲਾਈਕ ਅਤੇ ਸ਼ੇਅਰ ਜ਼ਰੂਰ ਕਰ ਦਿਓ ਜੀ। ਪਰ ਜੇਕਰ ਕੋਈ ਵੀ ਗੱਲ ਵਿੱਚੋਂ ਤੁਹਾਨੂੰ ਚੰਗੀ ਨਹੀਂ ਲੱਗੀ ਤਾਂ ਫਿਰ ਮੈਨੂੰ ਆਪਣੀ ਛੋਟੀ ਜਾਂ ਵੱਡੀ ਭੈਣ ਸਮਝ ਕੇ ਮਾਫ ਕਰ ਦੇਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।